ਮੈਂ ਮੇਰਾ ਨਾਮ ਦਲਜੀਤ ਸਿੰਘ, ਮੇਰੇ ਫਾਦਰ ਜੀ ਦਾ ਨਾਮ ਸਰਦਾਰ ਗੁਰਬਚਨ ਸਿੰਘ ਤੇ ਅਸੀਂ ਪਿੰਡ ਰਾਬਰ ਰਾਈਆਂ ਤੋਂ, ਜ਼ਿਲ੍ਹਾ ਕਪੂਰਥਲਾ ਤੋਂ ਆਏ ਹਾਂ ਤੇ ਇਹ ਸਾਡੀ ਇੱਕ ਸ਼ੁਕਰਾਨੇ ਵਜੋਂ ਅਸੀਂ ਥੋੜ੍ਹਾ ਜਿਹਾ ਵਾਹਿਗੁਰੂ ਵਾਸਤੇ ਲੈ ਕੇ ਆਏ ਹਾਂ। ਪਰਮਾਤਮਾ ਇਹ ਸਾਡੀ ਚੀਜ਼ ਨੂੰ ਐਕਸੈਪਟ ਕਰੇ ਤੇ ਅਸੀਂ ਅੱਗੇ ਵੀ ਹੋਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਵਾਂਗੇ। ਜਿੱਦਾਂ ਜਿੱਦਾਂ ਸਾਨੂੰ ਵਾਹਿਗੁਰੂ ਦਿੰਦਾ ਰਹੇਗਾ, ਵਾਹਿਗੁਰੂ ਦਾ ਧੰਨਵਾਦ ਕਰਦੇ ਰਵਾਂਗੇ।
ਕੀ ਮਨ ਵਿੱਚ ਆਇਆ ਕਿ ਮੋਟਰਸਾਈਕਲ ਦਿੱਤਾ ਜਾਵੇ?
ਬਸ ਇੱਦਾਂ ਹੀ ਕਿ ਅਸੀਂ ਹਮੇਸ਼ਾ ਹੀ ਮੇਰੇ ਫਾਦਰ ਜੀ ਦੇ ਨਾਲ, ਮੰਮੀ ਜੀ ਦੇ ਨਾਲ ਹਮੇਸ਼ਾ ਹੀ ਇੱਥੇ ਹਰ ਵਾਰੀ ਕਦੀ ਐਤਵਾਰ ਜਾਂ ਕਦੀ ਸੰਗਰਾਂਦ, ਮੱਸਿਆ ਦੇ ਹੀ ਆਉਂਦੇ ਰਹਿੰਦੇ ਹਾਂ ਤੇ ਬਸ ਇਹ ਸੁੱਖਣਾ ਹੀ ਕਿ ਵਾਹਿਗੁਰੂ ਸਾਡੇ ਸਾਡੀ ਝੋਲੀ ਭਰੇ। ਜੀ ਮੈਂ ਮੇਰਾ ਨਾਮ ਦਲਜੀਤ ਸਿੰਘ, ਮੇਰੇ ਫਾਦਰ ਜੀ ਦਾ ਨਾਮ ਸਰਦਾਰ ਗੁਰਬਚਨ ਸਿੰਘ ਤੇ ਅਸੀਂ ਪਿੰਡ ਰਾਬਰ ਰਾਈਆਂ ਤੋਂ, ਜ਼ਿਲ੍ਹਾ ਕਪੂਰਥਲਾ ਤੋਂ ਆਏ ਹਾਂ ਤੇ ਇਹ ਸਾਡੀ ਇੱਕ ਸ਼ੁਕਰਾਨੇ ਵਜੋਂ ਅਸੀਂ ਥੋੜ੍ਹਾ ਜਿਹਾ ਵਾਹਿਗੁਰੂ ਵਾਸਤੇ ਲੈ ਕੇ ਆਏ ਹਾਂ। ਪਰਮਾਤਮਾ ਇਹ ਸਾਡੀ ਚੀਜ਼ ਨੂੰ ਐਕਸੈਪਟ ਕਰੇ ਤੇ ਅਸੀਂ ਅੱਗੇ ਵੀ ਹੋਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਵਾਂਗੇ। ਜਿੱਦਾਂ ਜਿੱਦਾਂ ਸਾਨੂੰ ਵਾਹਿਗੁਰੂ ਦਿੰਦਾ ਰਹੇਗਾ, ਵਾਹਿਗੁਰੂ ਦਾ ਧੰਨਵਾਦ ਕਰਦੇ ਰਵਾਂਗੇ।
ਕੀ ਮਨ ਵਿੱਚ ਆਇਆ ਕਿ ਮੋਟਰਸਾਈਕਲ ਦਿੱਤਾ ਜਾਵੇ?
ਬਸ ਇੱਦਾਂ ਹੀ ਕਿ ਅਸੀਂ ਹਮੇਸ਼ਾ ਹੀ ਮੇਰੇ ਫਾਦਰ ਜੀ ਦੇ ਨਾਲ, ਮੰਮੀ ਜੀ ਦੇ ਨਾਲ ਹਮੇਸ਼ਾ ਹੀ ਇੱਥੇ ਹਰ ਵਾਰੀ ਕਦੀ ਐਤਵਾਰ ਜਾਂ ਕਦੀ ਸੰਗਰਾਂਦ, ਮੱਸਿਆ ਦੇ ਹੀ ਆਉਂਦੇ ਰਹਿੰਦੇ ਹਾਂ ਤੇ ਬਸ ਇਹ ਸੁੱਖਣਾ ਹੀ ਕਿ ਵਾਹਿਗੁਰੂ ਸਾਡੇ ਸਾਡੀ ਝੋਲੀ ਭਰੇ ਤੇ ਅਸੀਂ ਕੋਈ ਨਾ ਕੁਛ ਇਹ ਸ਼ੁਕਰਾਨੇ ਵਜੋਂ ਲੈ ਕੇ ਆਈਏ, ਸਤਿਕਾਰ ਕਰੀਏ ਤੇ ਬਸ ਇੱਦਾਂ ਹੀ ਮਨ 'ਚ ਆ ਗਿਆ ਤੇ ਇਸ ਕਰਕੇ ਅਸੀਂ ਲੈ ਕੇ ਆਏ।
ਕਿੰਨਾ ਚਿਰ ਹੋ ਗਿਆ ਸ਼ਾਦੀ ਨੂੰ?
ਸ਼ਾਦੀ ਮੇਰੀ ਦੋ ਹਜ਼ਾਰ ਸਤਾਰਾਂ 'ਚ ਹੋਈ ਸੀ।
ਸੱਤ ਸਾਲ ਹੋ ਗਏ ਨੇ।
ਸੱਤ ਸਾਲ।
ਹਾਂਜੀ ਹਾਂਜੀ, ਇਹਦਾ ਨਾਮ ਰੱਖਿਆ ਜਪਨੀਤ ਕੌਰ ਸਿੰਘ।
ਹੁਣ ਇਹ ਬੱਚੀ ਪੈਦਾ ਹੋਈ ਹੈ। ਕੀ ਨਾਂ ਰੱਖਿਆ ਜੀ ਇਹਦਾ? ਜਪਨੀਤ ਕੌਰ ਰੱਖਿਆ।
ਹਾਂਜੀ
ਇੱਥੇ ਭਲਾ ਸੁੱਖਿਆ ਤੁਸੀਂ ਵੀ ਅ, ਹੋਵੇ ਮਹਾਰਾਜ ਦੇ ਹਨਾ।
ਹਾਂਜੀ ਹਾਂਜੀ
ਇੱਥੇ ਹੀ ਅਰਦਾਸ ਕੀਤੀ ਸਾਰਿਆਂ।
ਮਨ ਨੂੰ ਸਕੂਨ ਮਿਲਿਆ ਜੀ।
ਹਾਂਜੀ ਹਾਂਜੀ ਬਹੁਤ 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 ਮਨ ਨੂੰ ਸਕੂਨ ਮਿਲਿਆ।
ਹਾਂਜੀ, ਬਹੁਤ ਵਾਹਿਗੁਰੂ ਨੇ ਸਾਡੀ ਸੁਣੀ, ਸ਼ੁਕਰਾਨਾ ਪਰਮਾਤਮਾ ਦਾ।
ਹਾਂਜੀ ਮੈਂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਬੜੇ ਹੀ ਸ਼ਰਧਾਲੂ ਸਰਦਾਰ ਦਲਜੀਤ ਸਿੰਘ ਜੀ, ਜੋ ਜਰਮਨ ਤੋਂ ਆਏ ਆ, ਉਹਨਾਂ ਆਪਣੀ ਸੁੱਖਣਾ ਸੁੱਖੀ ਸੀ ਬੱਚੇ ਵਾਸਤੇ, ਜੋ ਕਿ ਗੁਰੂ ਪਾਤਸ਼ਾਹ ਨੇ ਉਹਨਾਂ ਦੀ ਪੂਰੀ ਕੀਤੀ ਹੈ ਤੇ ਉਹ ਸ਼ਰਧਾ ਵਜੋਂ ਅੱਜ ਬੁਲਟ ਮੋਟਰਸਾਈਕਲ ਦਾਨ ਕਰਕੇ ਗਏ ਆ। ਇੱਥੇ ਜਿਹੜਾ ਵੀ ਕੋਈ ਆਪਣੀ ਸ਼ਰਧਾ ਨਾਲ ਕੋਈ ਵੀ ਸੁੱਖਣਾ ਸੁੱਖਦਾ ਵਾ, ਉਹ ਪਾਤਸ਼ਾਹ ਹਰ ਇੱਕ ਦੀ ਪੂਰੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।